ਜਿਸ ਤਰ੍ਹਾਂ ਆਪਾਂ ਹਮੇਸ਼ਾ ਹੀ ਪੁਰਾਣੇ ਰਿਵਾਜ ਤੇ ਗੱਲਾਂ ਕਰਦੇ ਹਾਂ, ਤੇ ਰਿਵਾਜਾਂ ਵਿੱਚੋਂ ਇੱਕ ਰਿਵਾਜ ਜਿਹੜਾ ਸੀ ਪੁਰਾਣੇ ਟਾਈਮ 'ਚ, ਜਦੋਂ ਕਿ 80-85 ਦੇ ਵਿੱਚ ਜਿਹੜੇ ਵਿਆਹ ਹੁੰਦੇ ਸੀ, ਉਦੋਂ ਤੱਕ ਹੀ ਇਹ ਰਿਵਾਜ ਰਿਹਾ, ਉਸ ਤੋਂ ਬਾਅਦ ਇਹ ਰਿਵਾਜ ਨਹੀਂ ਚੱਲਿਆ। ਉਹ ਰਿਵਾਜ ਸੀ ਜੰਝ ਬੰਨ੍ਹਣ ਦਾ ਰਿਵਾਜ। ਜੰਝ ਨੂੰ ਬੰਨ੍ਹਣ ਦਾ ਰਿਵਾਜ ਕਿਸੇ ਨੇ ਹਜੇ ਤੱਕ ਨਹੀਂ ਸੁਣਿਆ ਹੋਊਗਾ। ਜੇ ਕਿਸੇ ਨੇ ਸੁਣਿਆ ਹੋਵੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਰਿਵਾਜ ਸੀ ਕਿ ਜਦੋਂ ਜੰਝ ਜਿਹੜੀ ਜਾਂਦੀ ਸੀ, ਰਾਤ ਰਹਿੰਦੀ ਸੀ ਨਾ, ਤੇ ਉਹਨਾਂ ਨੂੰ ਟੇਬਲਾਂ ਤੇ ਬਿਠਾ ਕੇ ਰੋਟੀ ਬੜੇ ਆਦਰ ਸਤਿਕਾਰ ਨਾਲ ਜਿਹੜੀ ਰੋਟੀ ਖਵਾਈ ਜਾਂਦੀ ਸੀ ਜੰਝ ਨੂੰ, ਤੇ ਫਿਰ ਉਹਨਾਂ ਨੂੰ ਬੰਨ੍ਹਿਆ ਜਾਂਦਾ ਸੀ। ਤੇ ਬੰਨ੍ਹਿਆ ਉਹਨਾਂ ਨੂੰ ਕਿੱਦਾਂ ਜਾਂਦਾ ਸੀ? ਉਹਨਾਂ ਨੂੰ ਮਤਲਬ ਜਿੰਨੇ ਵੀ ਜੰਝ ਦੇ ਵਿੱਚ ਬਰਾਤੀ ਗਏ ਹੁੰਦੇ ਸੀ, ਸਾਰਿਆਂ ਨੂੰ ਪੱਗਾਂ ਦਿੱਤੀਆਂ ਜਾਂਦੀਆਂ ਸੀ, ਜਿੰਨੇ ਵੀ ਬਰਾਤੀ ਗਏ ਹੁੰਦੇ ਸੀ। ਤੇ ਉਹ ਫਿਰ ਜੰਝ ਜਿਹੜੇ ਸਹੁਰੇ ਸੀ ਉਹ ਬੰਨ੍ਹ ਦਿੰਦੇ ਸੀ ਤੇ ਫਿਰ ਮੁੰਡੇ ਵਾਲੇ ਉਹ ਜੰਝ ਖੋਲ੍ਹਦੇ ਸੀ। ਉਹ ਕਿੱਦਾਂ ਖੋਲ੍ਹਦੇ ਸੀ? ਫਿਰ ਜਦੋਂ ਉਹ ਬਰਾਤ ਲੈ ਕੇ ਵਾਪਸ ਆਉਂਦੇ ਸੀ ਤੇ ਅਗਲੇ ਦਿਨ ਉਹ ਭਾਜੀ ਬਣਾਉਂਦੇ ਸੀ ਤੇ ਭਾਜੀ ਬਣਾ ਕੇ ਫਿਰ ਉਸ ਪਿੰਡ ਦੇ ਵਿੱਚ ਜਿੰਨੀ ਵੀ ਭਾਜੀ ਵੰਡੀ ਜਾਵੇ, ਜਿੰਨੀ ਉਹਨਾਂ ਨੇ ਕਹੀ ਹੋਵੇ, ਮਣ, 2 ਮਣ, ਤੇ ਉਹ ਭਾਜੀ ਲੈ ਕੇ ਜਾਂਦੇ ਸੀ। ਤੇ ਉਹ ਫਿਰ ਉਹ ਜਿਹੜੀ ਜੰਝ ਵਾ, ਜਿਹੜੀ ਉਹਨਾਂ ਬੰਨ੍ਹੀ ਹੁੰਦੀ ਸੀ, ਭਾਜੀ ਦੇ ਕੇ ਉਹ ਜੰਝ ਖੋਲ੍ਹ ਕੇ ਆਉਂਦੇ ਸੀ। ਇਹ ਸੁਣੀ ਸੁਣਾਈ ਕੋਈ ਗੱਲ ਨਹੀਂ ਹੈ, ਕਿਉਂਕਿ ਇਹ ਸਾਡੇ ਚਾਚਾ ਜੀ ਦਾ ਵਿਆਹ ਹੋਇਆ, ਜੋ ਕਿ ਥਿੰਦਾਂ ਤੋਂ ਬਰਾਤ ਗਈ ਸੀ, ਜਿਹੜੀ ਕਿ ਔਲਖੀਂ ਗਈ ਸੀ, ਤੇ ਉਹਨਾਂ ਨੇ ਇਹ ਜੰਝ ਬੰਨ੍ਹੀ ਸੀ। ਬਹੁਤ ਜਣੇ ਕਮੈਂਟ 'ਚ ਬਾਅਦ 'ਚ ਇਹ ਵੀ ਬੋਲ ਦਿੰਦੇ ਆ ਕਿ ਇਹ ਤੁਸੀਂ ਸੁਣੀਆਂ ਸੁਣਾਈਆਂ ਗੱਲਾਂ ਕਰਦੇ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਜਿਹੜੀਆਂ ਗੱਲਾਂ ਆਪਣੇ ਨਾਲ ਹੋਈਆਂ ਹੋਣ, ਜਿਨ੍ਹਾਂ ਦਾ ਤਜਰਬਾ ਹੋਵੇ, ਅਸੀਂ ਉਹੀ ਗੱਲਾਂ ਕਰਦੇ ਹਾਂ। ਕਿਹਦੇ ਕਿਹਦੇ ਪਿੰਡ ਦੇ ਵਿੱਚ ਜਾਂ ਕਿਹੜੇ ਕਿਹੜੇ ਇਲਾਕੇ 'ਚ ਇਹ ਰਿਵਾਜ ਹੈਗਾ ਸੀ, ਕਮੈਂਟ ਕਰਕੇ ਜ਼ਰੂਰ ਦੱਸਿਓ।